ਆਹ ਇੱਕ ਤੇ ਇੱਕ ਆ ਦੋ।
ਪਰੀ ਲੈਣੀ।
ਮੈਨੂੰ ਬੜੀ ਪਸੰਦ ਵਾ, ਮੈਂ ਲਾਉਂਗਾ। ਆਈ ਲਵ ਪੜੀ। ਪੂਰੇ ਦੇ ਪੂਰੇ 350 ਰੁਪਿਆ ਲੱਗ ਗਿਆ, 350। ਬਾਬੇ ਆਹ ਜਿਹੜੀ ਗਲੀ ਆ ਨਾ, ਇਹ ਤੁਹਾਨੂੰ ਸਾਰੀ ਸਾਰੀ ਗੁੱਡਿਆਂ ਨਾਲ ਭਰੀ ਲੱਭਣੀ ਆ। ਸਪੈਸ਼ਲ ਬੰਦੇ ਆ ਗਏ ਨੇ ਇੱਧਰ, ਸਪੈਸ਼ਲ ਗੁੱਡੀ ਉਡਾਉਣ।
ਚੈੱਕ ਕਰੋ ਦੋ।
ਆ ਗਿਆ ਆ ਬੋਇ।
ਮਾਰ ਮਾਮਾ ਸ਼ਨਕੀ ਮਾਸ਼ਨਾ।
ਹਾਂਜੀ ਤੇ ਬਾਬਿਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਹੋਪ ਕਰਦਾ ਕਿ ਸਾਰੇ ਵਧੀਆ ਹੋਗੇ। ਸੋ ਅੱਜ ਦਾ ਦਿਨ ਹੈਗਾ ਜੀ ਸੰਡੇ ਦਾ ਤੇ ਯਾਰ ਹੁਣੀ ਪਹੁੰਚ ਗਏ ਨੇ ਸ਼ਹਿਰ ਬਟਾਲੇ Kite ਸ਼ਾਪਿੰਗ ਦੇ ਲਈ। Welcome back to channel guys, I hope ਤੁਸੀਂ ਸਾਰੇ ਘੈਂਟ ਹੋ। ਸੋ ਅੱਜ ਥੋੜੀਆਂ ਜਿਹੀਆਂ Kite ਸ਼ਾਪਿੰਗ ਕਰਨੀਆਂ ਕਿਉਂਕਿ ਆਪਾਂ ਨੇ ਹੁਣੇ ਜਾ ਕੇ ਉਡਾ ਦੇਣੀਆਂ। ਨਾਲ ਸ਼ਰਮਾ ਭਾਈ ਆ। ਸ਼ਰਮਾ ਭਾਈ, ਦਿਨ ਟਾਈਮ ਰਹਿ ਗਿਆ ਥੋੜਾ ਤੇ ਵਧੀਆ ਵਧੀਆ ਕੱਢ ਲਓ ਚਾਰ ਪੰਜ ਗੁੱਡੇ ਤੇ ਚੱਲੀਏ ਫਿਰ। ਇੱਕ ਆ ਵੇ ਓਏ, ਆ ਭਾਈ, ਇੱਕ ਇਹਦੇ ਨਾਲ ਦਾ ਕੱਢਿਓ। ਆਓ ਬਲੈਕ ਵਾਲਾ, ਬਲੈਕ ਵਾਈਟ। ਸੋ ਬਾਬੇ, ਅੱਜ ਛੋਟੀ ਸ਼ਾਪਿੰਗ ਕਰਨੀ ਹੈ ਸਿਰਫ, ਜਿੰਨੇ ਕੁ ਗੁੱਡੇ ਉੱਡ ਜਾਣ ਅੱਜ। ਅੱਜ ਗੁੱਡਾ ਬਹੁਤ ਚੰਡਿਆ ਸੰਡੇ ਕਰਕੇ। ਸ਼ਰਮਾ ਆ ਵੇਖ।
ਆ ਕਰਦਾ।
ਆ ਇੱਕ ਤੇ ਇੱਕ ਆ ਦੋ। ਆ ਵੱਖਰਾ ਵਾ? ਨਹੀਂ, ਇਹ ਸੇਮ ਹੀ ਆ। ਕਿਹੜੀ ਆ? ਕੱਢ ਲਾ ਜੇ ਪਸੰਦ ਆ ਤੇ। ਇੱਕ ਆਹ ਵਾਲਾ, ਹਾਂ, ਆ ਵੀ ਸੋਹਣਾ ਵਾ। ਜਿਹੜੇ ਜਿਹੜੇ ਪਸੰਦ ਕੱਢ ਲੋ।
ਆਹ ਦੋ ਪਾਏ।
ਹਾਂ, ਠੀਕ ਆ।
ਹਨਾ?
ਓਕੇ ਆ।
ਇੰਨਾ ਕੁ ਸ਼ਾਇਦ ਓਕੇ ਆ, ਓਕੇ ਓਕੇ ਆ।
ਬਸ ਠੀਕ ਆ ਭਾਜੀ।
ਇੱਧਰ ਰੱਖੀ ਜਾਓ ਚੱਲੇ।
ਇਧਰੋਂ ਵੇਖ ਲਓ ਜੇ ਕੋਈ ਹੋਰ ਪਸੰਦ ਆਉਂਦਾ ਤੇ।
ਹੋਰ ਡਿਜ਼ਾਈਨਾਂ ਹੀ ਵੇਖ ਲਓ, ਬਾਕੀ ਸਾਰੇ ਇੱਕੋ ਹੀ ਪਾ।
ਧੱਕ ਦੇ ਗਾਂ ਆਪੇ ਰੱਖ ਲੈਣੇ ਉਹਨੇ। ਆਹ ਵਾਲੇ ਚ ਮੱਛਾ ਕੱਢ ਦੋ ਕੋਈ ਵਧੀਆ ਆ। ਉਹ ਨੀਲਾ ਜਿਹਾ ਵੇਖਿਓ ਭਲਾ ਕਿਹੜਾ ਵਾ, ਡਿਜ਼ਾਈਨ ਵਿਖਾਇਓ ਮਾੜਾ ਜਿਹਾ। ਆਹ ਵਾਲਾ ਸਹੀ ਆ ਓਏ।
ਤੈਨੂੰ ਪਰੀ ਪਸੰਦ ਆ?
ਦੂਰ ਹੋ ਜੇ ਪਰੀ ਮੇਰੇ ਤੋਂ।
ਪਰੀ ਲਈ ਕੋਈ ਦੋ ਸ਼ਬਦ।
ਦੋ ਸ਼ਬਦ ਰਹਿਣ ਦੋ, ਗੰਦੇ ਹੀ ਆ ਮੇਰੇ ਕੋਲ।
ਨਹੀਂ, ਮੈਨੂੰ ਪਸੰਦ ਵਾ।
ਤੁਸੀਂ ਦੋ ਸ਼ਬਦ।
ਮੈਨੂੰ ਸ਼ਬਦ ਪਸੰਦ ਵਾ, ਆਈ ਲਵ ਪੜੀ।
ਤੁਹਾਨੂੰ ਪਰੀ ਪਸੰਦ ਆ?
ਭਾਈ ਕੱਢ ਦੋ।
ਓਕੇ।
ਲਓ ਬਾਬੇ, ਉਹ ਕਹਿੰਦੇ ਪੂਰੇ ਇੱਕ ਗੱਟੂ ਜਿੰਨਾ ਖਰਚਾ ਆ ਗਿਆ, ਪੂਰੇ ਦੇ ਪੂਰੇ 350 ਰੁਪਿਆ ਲੱਗ ਗਿਆ, 350। ਚਲੋ ਚਲੋ ਚਲੋ, ਆਇਓ ਬਾਬੇ। ਆਹ ਜਿਹੜੀ ਗਲੀ ਆ ਨਾ, ਇਹ ਤੁਹਾਨੂੰ ਸਾਰੀ ਸਾਰੀ ਗੁੱਡਿਆਂ ਨਾਲ ਭਰੀ ਲੱਭਣੀ ਆ। ਇੱਧਰਲੀ ਸਾਈਡ ਵੀ ਗੁੱਡੇ ਹੀ ਆ ਨਾ?
ਗੁੱਡੇ ਗੁੱਡੇ ਨਹੀਂ, ਇੱਧਰਲੀ ਸਾਈਡ ਚੌਂਕੀ ਆ।
ਦੂਸਰੀ ਸਾਈਡ। ਹਾਂ, ਅੱਛਾ, ਚੌਂਕੀ ਆ। ਬਸ ਹੁਣ ਮਿੰਟੋ ਮਿੰਟ ਪਹੁੰਚੀਏ ਤੇ ਸੱਤੇ ਵੀਰ ਕੇ ਕੋਠੇ ਤੇ ਜਾਈਏ ਤੇ ਕਿਸੇ ਬੰਦੇ ਨੂੰ ਵੈਸਲੀਨ ਲਾਈਏ। ਠੀਕ ਹੈ ਸੱਤੇ ਭਾ? ਆ ਵੇਖ ਲੋ, ਆ ਤੁਹਾਨੂੰ ਕਹਿਣਾ ਗਲੀ 'ਚ ਗੁੱਡੇ ਗੁੱਡੇ ਲੱਭਦੇ ਆ। ਵੇਖ ਲੋ, ਸਾਰਾ ਬਟਾਲਾ ਗੁੱਡਿਆਂ ਨਾਲ ਲੱਦਿਆ ਪਿਆ ਵਾ। ਲਓ ਵੀ ਮਿੱਤਰੋ, ਇੱਧਰ ਗੱਡੀ ਆਪਣੀ ਰੈਡੀ ਹੋ ਗਈ ਆ, ਪਹੁੰਚੋ ਮਿੰਟੋ ਮਿੰਟ। ਜੈ ਬਾਬਾ ਟੱਲੀ। ਪਹੁੰਚ ਗਏ ਆ ਟਿਕਾਣੇ ਤੇ, ਸੱਤੇ ਭਾ ਦੇ ਘਰ। ਸੋ ਗੁੱਡੇ ਲੈਣ ਤੇ ਆ ਤੇ ਇੱਧਰ ਰਹੀਆਂ ਆਪਣੀਆਂ ਪਤੰਗਾਂ, ਚੈੱਕ ਕਰ ਲਓ। ਅੱਜ ਤੇ ਰੌਣਕ ਲੱਗੀ ਪੂਰੀ ਆ, ਸੰਡੇ ਆ ਨਾ, ਫਿਲਹਾਲ ਹੀ ਹਵਾ ਠੀਕ ਠੀਕ ਜੀ ਚੱਲਣ ਡਈ ਆ, ਬਟ ਓਕੇ ਰਿਪੋਰਟ ਆ ਗੁੱਡੇ ਚੜਾਉਣ ਨੂੰ। ਹੁਣ ਸ਼ਰਮਾ ਗਿਆ ਆਪਣਾ ਕੀ ਲੈਣ ਗਿਆ?
ਸਾਦੀ ਡੋਰ।
ਸਾਦੀ ਡੋਰ, ਸਾਦੀ ਡੋਰ ਲੈਣ ਗਿਆ। ਚਲੋ ਹੁਣ ਉੱਪਰ ਚੱਲ, ਉੱਪਰ ਜਾਣਾ। ਲੋ ਵੀ ਮਿੱਤਰੋ, ਟੀਮ ਆ ਗਈ ਆ ਉੱਪਰ ਤੇ ਯਾਰ ਹੁਣੀ ਰਹਿ ਗਏ ਪਿੱਛੇ। ਇੱਧਰ ਕਹਿੰਦੇ ਮੁੰਡਿਆਂ ਨੇ ਖਲਾਰਾ ਖਲਾਰਾ ਪਾ ਦਿੱਤਾ। ਵਾਹ ਜੀ ਵਾਹ, ਵਾਹ ਜੀ ਵਾਹ। ਚੈੱਕ ਕਰੀ ਜਾਓ, ਪਕੜੋ ਭਾਜੀ, ਇੱਧਰ ਚੈੱਕ ਕਰੋ। ਪਹਿਲਾ ਗੁੱਡਾ, ਦੂਜਾ, ਓਏ ਤੀਜਾ, ਚੌਥਾ, ਪੰਜਵਾਂ। ਆਹ ਵੇਖੀ ਕਿੱਧਰ ਜਾਂਦਾ ਈ। ਆਹ ਹੈਗਾ ਆਪਣਾ
ਇਹ ਮਛਲੀਆਂ ਇਹਦਾ ਤੀਲਾ ਨਾ ਦੌੜਦੀ ਤੇ।
ਇੱਕ ਇੱਕ ਕਰਕੇ ਤੁਹਾਨੂੰ ਸਾਰੇ ਡਿਜ਼ਾਈਨ ਚੈੱਕ ਕਰਾਤੇ ਆ। ਵੇਖ ਲਓ, ਆਹ ਤੂੰ ਸੁੱਟ ਦੇ ਪੂਰੀ ਤਾਰ ਨੂੰ ਘੁਮਾ ਕੇ ਥੱਲੇ ਪੂਛ ਜੀ।
ਇਹ ਹੁਣ ਇੱਥੇ ਹੀ ਆ।
ਆਹ ਡਿਜ਼ਾਈਨ ਇੱਕ ਸੋਹਣਾ ਲੱਗਣ ਡਿਆ ਜ਼ਿਆਦਾ ਤੇ ਇੱਕ ਆਹ। ਚਲੋ ਯਾਰ, ਕਰੋ ਸਟਾਰਟ। ਓਯੋ ਵੇਖ ਲੈਨੇ ਅੱਜ, ਵੇਖ ਲੈਨੇ ਆ। ਚਲੋ ਵੇ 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 ਓਏ, ਤੇ ਉਹ ਲਾ ਸਾਦੀ ਓ।
ਪਹਿਲਾਂ ਐਵੇਂ ਪੈਸੇ ਖਰਚਾ ਤੇ ਜੀ ਇਹੀ ਕੰਮ ਕਰਨੇ।
ਓਏ ਓਏ ਓਏ, ਸਾਰਾ ਟੱਬਰ ਹੀ ਪੈ ਗਿਆ ਸਾਰਾ। ਆ ਜੇ ਫੜ ਲਈ ਜੇ ਪੰਜਾਂ ਵਾਲੀ, ਇੱਥੋਂ ਹੀ ਚੜਾ ਦੋ ਓਏ। ਲਓ ਬਾਬਿਓ, ਕਹਿੰਦੇ ਇੱਧਰ ਸਪੈਸ਼ਲ ਬੰਦੇ ਨੇ ਸਪੈਸ਼ਲ ਗੁੱਡਾ ਮੱਲ ਲਿਆ ਵਾ। ਬਾਕੀ ਸ਼ਰਮੇ ਨਾਲ ਭੀਜੀਆਂ ਭਾਜੀਆਂ ਦੇਤੀਆਂ ਵਾ।
ਆ ਭੀਜੀ ਆ।
ਇਹ ਨਹੀਂ ਨਹੀਂ ਭਾਈ, ਤੁਹਾਡੀ ਪਸੰਦ ਸੋਹਣੀ ਆ।
ਮੇਰਾ ਵੱਡਾ ਆ।
ਤੈਨੂੰ ਪਤਾ ਮੈਨੂੰ ਪਰੀ ਪਸੰਦ ਵਾ ਨਾ ਫਿਰ।
ਮੈਨੂੰ ਪਰੀ ਨਹੀਂ ਨਾ ਪਸੰਦ।
ਤੇ ਬਾਕੀ ਬਾਬਿਓ, ਮਾਹੌਲ ਚੈੱਕ ਕਰ ਲਓ। ਅੱਜ ਹੈਗਾ ਸੰਡੇ ਤੇ ਗੁੱਡੇ ਚੈੱਕ ਕਰੋ।
ਮੰਡੇ।
ਪੂਰੀ ਓਕੇ ਰਿਪੋਰਟ ਬਣੀ ਪਈ ਆ, ਚਾਰੇ ਪਾਸੇ ਗੁੱਡੀਆਂ ਗੁੱਡੀਆਂ। ਚੈੱਕ ਕਰਿਓ ਓਏ ਬੱਬਾ, ਆ ਤੇ ਸਿਰਾ ਹੀ ਲੱਗਾ ਹੈ। ਇੱਧਰਲਾ ਪਾਸਾ ਖਾਲੀ ਆ ਬਸ, ਬਾਕੀ ਆ ਇੱਧਰੋਂ ਤੇ ਇੱਧਰੋਂ, ਇੱਧਰ ਸਭ ਤੋਂ ਜ਼ਿਆਦਾ ਗੁੱਡੀ ਉੱਡਣ ਡਈ ਆ। ਤੇ ਲੋਹੜੀ ਲਾ ਕੇ ਵੇਖਿਓ ਕੀ ਬਣਦਾ ਵਾ। ਕਹਿੰਦੇ ਮੁੰਡੇ ਅੱਜ ਕੱਲ ਮੈਚਿੰਗ ਕਰਕੇ ਚੜਾਉਂਦੇ ਆ। ਵੇਖ, ਇੱਧਰ ਵੀ ਬਲੈਕ ਤੇ ਇੱਧਰ ਵੀ ਬਲੈਕ, ਕਿਆ ਬਾਤਾਂ ਆ। ਸ਼ਰਮਾ, ਤੁਹਾਡਾ ਕਿੱਥੇ ਬਲੈਕ?
ਮੈਂ ਲੁਕਾਇਆ ਆ, ਲੁਕਾਇਆ ਵਾ।
ਚਲੋ ਯਾਰ, ਕਰੋ ਸਟਾਰਟ। ਸੋ ਬਾਬਿਓ, ਜਿਹੜੀ ਗੁੱਡੀ ਲੁੱਟੀ ਸੀ ਉਹ ਆ ਇੱਧਰ ਲਗਾਤੀ ਆ। ਹੁਣ ਵੇਖਦੇ ਆ ਕੀ ਕਰਦੇ ਆ, ਬੇਇੱਜ਼ਤੀ ਕਰਾਉਂਦੇ ਆ ਕਿ ਜਾਂ। ਪਹਿਲਾਂ ਮੱਠੀ ਚੜ ਗਈ ਜੇ ਇੱਧਰ, ਮੱਠੀ ਨੇ ਪਹੁੰਚਾਤਾ ਜੇ ਉਹ ਗਾੜੀ। ਪਾ ਗਿਆ ਪੇਚਾ ਭਾਜੀ? ਇੱਧਰ ਉਸਤਾਦ ਜੀ ਉਹਨਾਂ ਦਾ ਪਹਿਲਾ ਪੇਚਾ।
ਪਹਿਲਾ ਪੇਚਾ ਪੈ ਗਿਆ ਤੇ ਜੇ ਬੇਇੱਜ਼ਤੀ ਕਰਾਈ ਗੱਟੂ ਚੱਕ ਕੇ ਚੁੱਪ ਕਰਕੇ ਘਰੇ ਚੱਲ ਜੀ।
ਪਹਿਲਾ ਪੇਚਾ ਗਾੜੋ
ਗੱਟੂ ਚੁੱਕ ਕੇ ਤੇ
ਓਏ ਵੇਖੀ ਮੇਰਾ ਗੁੱਡਾ ਕੀ ਕਰਦਾ ਈ।
ਆ ਬੋਯੋ ਆ ਲੱਸੀ। ਉਹ ਮੱਠੀ ਰਹਿ ਗਿਆ, ਮੱਠੀ ਵੀ ਲੱਸੀ ਕਰਾਊਗਾ।
ਮੱਠੀ ਨੇ ਮੱਛਰ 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 ਬਾਅਦ ਦੇ ਕੇ ਫੇਰ ਪੇਚਾ ਪਾਈ।
ਮੱਠੀ ਕਿਹੜਾ ਚੜਾਇਆ?
ਮੱਛੀ ਗੰਨ ਮੰਗਾ ਮੱਸੀ।
ਬਲੈਕ ਬਲੈਕ ਇੱਥੇ ਡਾਲ ਦਾ ਗੁੱਡਾ ਡਾ ਕੇ।
ਲਓ ਜੀ, ਆ ਵੀਰ ਤੋਂ ਬਾਅਦ ਸੋ ਸਾਡੇ ਇੱਧਰ ਸੱਤਾ ਭਾਜੀ ਜੀ ਵੈਸਲੀਨ ਲਾਉਣ ਆ ਗਏ ਨੇ। ਸੋ ਹੁਣ ਵੇਖਦੇ ਆ ਕੀ ਕਰਦੇ ਆ। ਕਹਿੰਦੇ ਆ ਧਾਗੇ ਵਾਲੇ ਗੱਟੂ ਨਾਲ ਹਨੇਰੀ ਲਿਆ ਦੇਣੀ ਆ।
ਮੱਠੀ ਹੁਣੇ ਦੇ।
ਚੱਲ ਚੱਲ ਮੱਠੀਏ।
ਮੈਂ ਦਿੰਦਾ ਸ਼ਾਬਾਸ਼ੀ, ਚੱਲ ਮੇਰੇ ਸ਼ੇਰਾ, ਚੱਲ ਮੇਰੇ ਸ਼ੇਰਾ, ਕੋਈ ਨਹੀਂ ਤੇਰਾ, ਕੋਈ ਨਹੀਂ ਤੇਰਾ।
ਚੱਲ ਮੱਠੀ ਚੱਲ। ਬਾਬੇ ਗੁੱਡੀ ਚੈੱਕ ਕਰੋ ਅੱਜ ਤੁਸੀਂ ਕਿੱਦਾਂ ਨੇਰ ਪੈਣ ਡੇ ਆ।
ਲੋ ਵੀ ਮਿੱਤਰੋ, ਪੇਚਾ ਦੁਬਾਰਾ ਇੱਕ ਵਾਰੀ ਪੈ ਚੁੱਕਿਆ, ਵੇਖਦੇ ਆ ਹੁਣ ਕੀ ਬਣਦਾ ਆ।
ਪੂਰੀ ਗੁੱਡੀ ਗੁੱਡੀ ਹੋਈ ਪਈ ਅੱਜ। ਸੱਤੇ ਵੀਰ ਮੱਠੀ ਨੂੰ ਘੇਰ ਲਿਆ, ਤੂੰ ਵੀ ਵੈਸਲੀਨ ਲਾ।
ਸੱਤੇ ਹੁਣੇ ਘਰੋਂ ਹੀ ਨਹੀਂ ਬਾਹਰ ਕੱਢਣ ਦੇ, ਤਾਂ ਇਹ ਇਧਰੋਂ ਬਾਹਰ ਕੱਢਣ ਡਿਆ। ਤੂੰ ਸਾਈਡ ਤੇ ਨੁੱਕਰੇ ਬੈਠਾ, ਕੀ ਗੱਲ ਆ?
ਮੈਂ ਭਾਜੀ ਤੁਹਾਨੂੰ ਸ਼ੂਟ ਕਰਨ ਡਿਆ ਸਾਰਿਆਂ ਨੂੰ।
ਅੱਛਾ, ਸ਼ੂਟ ਸ਼ੂਟ ਹੀ ਕਰੀ, ਕਿਤੇ ਦੂਜਾ ਕੰਮ ਨਾ ਕਰਦੀ।
ਇਹਨਾਂ ਆਪਸ ਚ ਹੀ ਪਾ ਪੂ ਲੈਣਾ ਵੇਖੀ। ਚੱਕ ਦੇ।
ਢਿੱਲ ਪਾ ਕੇ ਹੁਣ ਖਿੱਚ, ਹੁਣ ਖਿੱਚ, ਹੁਣ ਖਿੱਚ।
ਚੱਕ ਦੇ ਸੱਤੇ, ਕੀ ਕਰਨਾ, ਇੰਨਾ ਟਾਈਮ ਨਹੀਂ ਲਾਈਦਾ ਹੁੰਦਾ।
ਹੁਣ ਖਿੱਚ, ਖਿੱਚ ਮਾੜਾ ਜਿਹਾ ਤਾਂ ਨੂੰ ਖਿੱਚੇਗਾ ਫੇਰ ਹੀ ਪਊਗਾ ਪੇਚਾ। ਚੱਲ ਚੱਲ, 1 2 3 ਚੱਲ
ਇਹ
ਚੱਲ।
ਆ ਬਾਈ ਲੈ ਵੀ ਮਿੱਤਰਾ, ਕਹਿੰਦੇ ਮੁੰਡਿਆਂ ਨੇ ਕਰਤੀ ਆ ਸ਼ੁਰੂਆਤ।
ਉਹਨੂੰ ਉਹਨੂੰ ਉਹਨੂੰ
ਮੱਠੀ ਤੇਰਾ ਕਿੱਥੇ ਆ? ਮੱਠੀ ਵੀ ਕੱਜਣ ਡਿਆ ਜੇ, ਇੱਧਰ ਆ ਈ ਓ। ਓਏ ਸ਼ਰਮਾ, ਇੱਧਰ ਤੇ ਗਾਹ ਹੀ ਪਿਆ ਵਾ ਓਏ।
ਇਹ ਸਾਡੇ ਵਾਲਾ ਪਾਸਾ ਆ।
ਇੱਧਰ ਇਹ
ਓਏ ਤੂੰ ਪਿੱਛੇ ਉਧਰ ਵੀ ਨਹੀਂ ਵੇਖੀ ਹੈ ਪਿੱਛੇ ਜਦੋਂ ਸਾਡੇ ਕੋਠੇ ਇਹਨੂੰ ਮੈਂ ਕਿਤੇ ਆਪਣੇ ਕੋਠੇ ਲੈ ਗਿਆ, ਇਹਨੇ ਉਧਰ ਕੇ ਵੇਖੀ।
ਗੁੱਡੀ ਗੁੱਡੀ ਹੋਈ ਪਈ ਜੇ। ਆਹ ਵੇਖ ਲਓ, ਇਹ
ਇਹ
ਤੋੜ ਕੇ ਬੰਦੇ ਭਾਵੇਂ, ਤੋੜ ਕੇ ਬੰਦੇ, ਹੁਣੇ ਹੁਣੇ ਬੰਦੇ।
ਲੱਗਾ ਈ। ਚੱਲਾਂ ਈ।
ਖਿੱਚ ਕੇ, ਖਿੱਚ ਕੇ ਛੜਕਾ ਮਾਰੇ ਯਾਰ, ਵੱਢਣ ਨਹੀਂ ਦਿਆ,
ਉਹ ਵੀ ਆ ਗਿਆ ਖਿੱਚਣ ਤੇ, ਖਿੱਚੀ ਜਾ, ਤੂੰ ਵੀ ਖਿੱਚੀ ਜਾ।
ਯਾਰ ਤੈਨੂੰ ਮੈਂ ਦੱਸਤਾ ਇਹ ਖੁੰਡ ਪੁਰਾਣੇ ਆ।
ਖਿੱਚ ਨਹੀਂ ਮਾਰਨ ਦਿਆ।
ਮੱਠੀ ਭਾ ਨਹੀਂ ਤੇ ਮੈਨੂੰ ਆਉਂਦੇਗਾ।
ਨਾ ਨਾ, ਜਦੋਂ ਗੁੱਡਾ
ਮੱਠੀ ਪੁਰਾਣਾ ਖੁੰਡਿਆ
ਪੇਚਾ ਪੈ ਗਿਆ ਅੱਗੇ।
ਵੱਢਿਆ ਜਾਊ ਫੇਰ।
ਆ ਗਿਆ ਈ ਓ।
ਆ ਬੋਏ। ਬਾਬੇ ਇੱਥੇ ਤੇ ਪਤਾ ਹੀ ਨਹੀਂ ਲੱਗਦਾ ਕਿਹੜਾ ਆਪਣਾ ਵਾ ਤੇ ਕਿਹੜਾ ਕਿਸੇ ਦਾ।
ਆ ਵੇਖ ਕੇ ਪਤਾ ਲੱਗਾ। ਉਹ ਡੋਰ ਪੈ ਗਈ ਉੱਤੇ ਮੇਰੇ ਉੱਤੇ, ਡੋਰ ਪੈ ਗਈ।
ਇਹ ਕਾਹ ਹੀ ਆ ਗਿਆ ਉੱਤੇ।
ਮੇਰਾ ਤੇ ਰੱਬ ਚ ਪਿਆ ਈ। ਉਹ ਡੋਰ ਪਈ ਉੱਤੇ ਉਹਦੇ ਨਾਲ ਓਏ।
ਓਏ ਨੂੰ
ਫੜੋ ਫੜੋ ਭਾਜੀ ਫੜੋ, ਗੌਤਮ ਜੀ, ਗੌਤਮ ਜੀ।
ਇਹ ਬਸ ਬਸ ਗੌਤਮ, ਇੰਦਾ ਹੀ ਲੋਹੜੀ ਵਾਲੇ ਦਿਨ ਆਪਾਂ ਇਹ ਬੰਦਾ ਮੰਨ ਲਿਆ ਜੀ ਸਾਡਾ।
ਚਲੋ ਜੀ। ਆ ਕਿਹੜੇ ਨਿਆਣੇ ਨੇ ਵਧਾਇਆ ਵੇ? ਉਹ ਗਾਂਢੇ ਪਾਏ ਗਰੀਬ ਨੇ ਕਿਸੇ ਨੇ। ਉਹ ਲੱਲਾ, ਉਹ ਫੇਰ ਟੁੱਟ ਗਈ ਆ ਓਏ, ਹੋ ਜਾਂਦੀ। ਇਹ ਕਿਆ ਹੁਆ, ਕੈਸੇ ਹੁਆ, ਕਬ ਹੁਆ?
ਇੱਧਰ ਬਣਾਇਆ, ਇਹ ਕਿਆ ਹੁਆ, ਇੱਧਰ ਬਣਾਇਆ।
ਲੋਕੀ ਵੇਖਣ ਡਿਆ ਵੀ ਅਫਸਰ ਆਇਆ ਵਾ ਤੇ ਅਫਸਰ ਗੁੱਡਾ ਚੜਾਉਣ ਨਹੀਂ ਡਿਆ, ਸਿਰਫ ਫੋਨ ਫੜਿਆ ਵਾ।
ਆਪਾਂ ਮੌਕਾ ਦਿੱਤਾ ਹੋਇਆ ਹੈ ਸਾਰਿਆਂ ਨੂੰ।
ਹੁਣ ਇਹਨਾਂ ਨੇ ਤੁਹਾਡੇ ਅਫਸਰ ਭਰਾ ਵਧੀਆ ਗੁੱਡਾ ਚੜਾਉਣਾ ਵੱਡਾ। ਇਹ ਦੇਖੋ, ਬਸ ਇਹਨਾਂ ਦੀ ਵੱਢੀ ਜਾਏ। ਸੋ ਦੁਆ ਕਰਨ ਡਿਆ ਵਾ ਮੈਂ। ਉਧਰ ਪੇਚਾ ਪਿਆ ਤੇ ਇੱਧਰ ਮੱਠੀ ਦੇ ਗੁੰਝਲ ਪਏ ਆ ਜੇ।
ਮੱਠੀ ਭਾ ਗੁਰੂ ਪੇਚਾ ਪਤਾ ਨਹੀਂ ਕਿਹੜੇ ਹਿਸਾਬ ਦਾ ਪਾਉਂਦਾ, ਨਾ ਵੱਢਿਆ ਜਾਂਦਾ ਈ ਤੇ
ਮੱਠੀ ਉਹਦੀ ਚੱਲੀ ਆ ਜਾਣ ਦੇ, ਬਸ ਹੋਰ 10 ਸਕਿੰਟ ਹੀ
ਡਬਲ ਡਬਲ ਕਰ ਲਿਆ, ਡਬਲ ਡਬਲ।
ਮੈਂ ਜਾਊਗੀ ਜਾਂ ਆਪਣੀ ਜਾਊ।
ਆਹ ਮੱਠੀ ਦਾ ਗੁੱਡਾ ਉੱਪਰ ਜੇ ਤੇ ਉਹਦਾ ਥੱਲੇ ਜੇ। ਉਹ ਚੁੱਕਣ ਡਿਆ ਸੀ, ਤਾਂ ਨੂੰ ਚੁੱਕਣ ਡਿਆ।
ਐ ਮੱਠੀ ਭਾ ਦੇ ਰਿਐਕਸ਼ਨ ਤੁਹਾਨੂੰ ਚੈੱਕ ਕਰਾਈਏ। ਪਿੱਛੇ ਉਹ ਗੋਦ ਮੇਰਾ ਮੱਠੀ ਭਾ ਨੂੰ ਫੋਕਸ ਕਰੀਏ। ਚੱਲ ਚੱਲ ਚੱਲ, ਲਾ ਵਿੱਚ ਲਾ ਲਾ ਵਿੱਚ।
ਆਈ ਨੋ ਫਕਸ।
ਇਹਨੂੰ ਇੰਗਲਿਸ਼
ਆ ਬੋਏ ਆਪਣੀ ਸਾਡੀ ਨਾਲ ਗਵਾਂਢੀ ਆ ਲੱਗਦੀ ਬਾਬੇ, ਮੱਠੀ ਦੀ ਗਈ ਜੇ ਆ ਜੇ ਜਾਂਦਾ।
ਇਹਨਾਂ ਦੀ ਸਾਰੇ ਗਵਾਂਢੀਆਂ ਨਾਲ ਲੱਗਦੀ ਆ।
ਚੱਲ ਦੋ ਵੱਡੀਆਂ ਤੇ ਨਹੀਂ, ਤੈਨੂੰ ਕਹਿੰਦੇ ਦੋ ਵੱਢਣੀਆਂ ਪੱਕਿਆ।
ਚੱਲ ਹੁਣ ਮੈਂ ਤੈਨੂੰ ਜਾਦੂ ਵਿਖਾਉਣਾ ਆ।
ਲਓ ਬਾਬਿਓ, ਇੱਧਰ ਹੁਣ ਮੱਠੀ ਤੁਹਾਡੇ ਭਰਾ ਨੂੰ ਤਲਾਵਾਂ ਪਾ ਕੇ ਦੇਣ ਡਿਆ ਵਾ। ਜਦੋਂ ਇਹਨਾਂ ਦੋਵਾਂ ਚ ਕਿਸੇ ਦੀ ਵੱਢੀ ਜਾਂਦੀ, ਉਦੋਂ ਆਪਣੀ ਵਾਰੀ ਆ ਜਾਣੀ ਆ।
ਪਰੇ ਹਟੋ।
ਉਹ ਗੁੱਡਾ ਲੰਘ ਗਿਆ ਈ ਇੱਕ ਗੌਤਮ। ਉਹ ਤੇਰਾ ਨਾਂ ਗੌਤਮ ਹੀ ਵੀਰ?
ਆਈ ਪਈ ਡੋਰ।
ਸੌਰੀ ਸੌਰੀ ਸੌਰੀ, ਟੱਲੀ ਕਹਿਣਾ ਸੀ।
ਪਾਏਗਾ ਸੱਤੇ ਪੇਚਾ ਕਿ ਨਹੀਂ ਓਏ?
ਆ ਵੇ ਯਾਰ।
ਛੱਤੇ ਉਹ ਵੜਦੇ ਭੂਤ ਵਾਲਾ। ਲੈ ਵੀ ਚੱਲਿਆ ਜੇ ਭੂਤ ਵਾਲਾ।
ਲਓ ਮਿੱਤਰੋ, ਸੱਤੇ ਦਾ ਪੇਚਾ ਪੈ ਗਿਆ ਜੇ ਫਾਈਨਲੀ। ਅੱਛਾ, ਡੋਰ ਹੀ
ਇਹਦੇ ਤੇ ਅੱਖ ਹੀ।
ਵੜਤੀ ਆ।
ਵੜਤੀ, ਡੋਰ ਤੇ ਵੜਤੀ, ਉਧਰ ਲਾ ਹੁਣ।
ਤੇ ਇੱਧਰ ਮੇਰੇ ਤੇ ਕਿਉਂ ਸੁੱਟਤੀ ਫਿਰ?
ਉਹ ਭੂਤ ਵਾਲਾ ਯਾਰ,
ਉੱਥੋਂ।
ਤੇ ਡੋਰ ਨੂੰ ਵੱਢ ਕੇ ਕੀ ਕਰਨਾ ਆ ਉਧਰ?
ਭੂਤ ਵਾਲਾ ਵੱਢ। ਸੱਤੇ ਕੀ ਕੰਡਿਆ ਵਾ?
ਤੇ ਮੇਰੇ ਤੇ ਕਿਉਂ ਸੁੱਟਤੀ ਇੱਧਰੋਂ ਫਿਰ?
ਪਾ ਵੇਲਾ ਹੁੰਦਾ ਈ।
ਲਾ ਦੇ ਵੈਸਲੀਨ ਇਹਦੇ ਗਾਂ।
ਚੱਲ ਜਾਣ ਦੇ, ਘੁਮਾ ਕੇ ਪੇਚਾ ਰੱਖੀ ਉੱਤੇ ਦੇ।
ਚੱਲ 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 ਚੱਲ, ਖਿੱਚੀ ਫੇਰ ਮੈਂ ਨਾ।
ਸੱਤੇ, ਪੇਚਾ ਇਹੀ ਵੇਖਣ ਵਾਲਾ ਈ ਉਹ ਜਿਹਨੂੰ ਕਹਿੰਦੇ ਕਿ ਐਂਡ ਰਿਪੋਰਟ ਵਾਲਾ, ਤੇ ਬੇਇੱਜ਼ਤੀ ਨਾ ਕਰਾ ਦੀ।
ਆਹੀ ਵੱਢਣੀ ਆ, ਹੈਗੀ 100 150 ਵਾਲੀ ਏ। ਇੱਧਰ ਇਹਨਾਂ ਨੂੰ ਵੱਖਰਾ ਹੀ ਫਾਹ ਪਿਆ ਵਾ ਓਏ, ਇਹਨਾਂ ਤੇ ਡੋਰ ਫਸਾ ਕੇ ਬੈਠੇ ਹੀ ਆ।
ਨਹੀਂ, ਉਹ ਟਾਇਟ ਨਹੀਂ ਨਾ ਇੱਧਰ। ਆਓ ਕੀ ਟਾਇਟ ਆ। ਖਿੱਚ।
ਉਧਰ ਸੱਤੇ ਭਾ ਆਉਣਾ, ਇੱਧਰ ਫਾਹ ਪਾਇਆ ਵਾ।
ਦੋ ਟਾਇਟ ਹੁੰਦੀ ਸਾਡੀ ਅੱਗੇ ਕਰਾਂਗੀ ਮੈਂ ਅਲੱਗ ਕਰਕੇ ਖਿੱਚ ਮਾੜੀ।
ਇਹ
ਹਾਂ ਚੱਲ ਤੋੜ ਲਾ।
ਆਹ ਮੈਨੂੰ ਲੱਗਦਾ ਸੱਤੇ ਦਾ ਪੇਚਾ ਪਿਆ ਹੋਊ।
ਕਿਆ ਬਣੇਗਾ ਵੀ, ਕਿਆ ਬਣੇਗਾ? ਸੱਤੇ ਭਾ ਪੇਚਾ ਪਿਆ ਵਾ?
ਗੌਤਮ ਵੀਰ, ਤੇਰੇ ਪੈਰਾਂ 'ਚ ਡੋਰ ਈ ਉਹ, ਇਹਨੂੰ ਖਰਾਬ ਨਾ ਕਰਦੀ, ਇੱਧਰ ਆ ਜਾ।
ਪੇਚਾ ਪਿਆ ਭਾਈ ਕਿ ਨਹੀਂ?
ਆਪਾਂ ਕੇਜਰੀਵਾਲ ਤੇ ਇੱਕ ਪੇਚਾ ਸੱਤੇ ਵੀਰ ਨੂੰ।
ਲੈ ਵੀ ਮਿੱਤਰਾ, ਰੱਖਤਾ ਹੀ ਉਹ, ਰੱਖਤਾ ਹੀ ਉੱਤੇ। ਜਾਣ ਦੇ, ਜਾਣ ਦੇ ਸੱਤੇ।
ਹੁਣ ਸੱਤੇ ਦਾ ਜਾਣਾ ਆ, ਉਹਨੇ ਲਿਆਂਦਾ ਪ੍ਰੈਸ਼ਰ 'ਚ ਪੂਰਾ ਗੁੱਡਾ ਥੱਲੋਂ।
ਓਏ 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 ਓਏ, ਉਹ ਥੱਲੇ ਸੁੱਟ ਲੈਂਦਾ ਗੁੱਡਾ ਹਨਾ।
ਨਹੀਂ ਆਇਆ ਢਿੱਲ ਪੈਂਦੀ ਆ।
ਲਓ ਜੀ, ਸੱਤਾ ਉਧਰੋਂ ਛੱਡ ਕੇ ਤੇ ਇੱਧਰ ਆ ਗਿਆ ਜੀ ਫਾਹ ਲੈਣ।
ਤੇ
ਵੇਖਦੇ ਹੁਣ ਕੀ ਬਣਦਾ।
ਹੋ ਗਿਆ ਜੀ।
ਆ ਬੋਝ ਆ ਚੱਲੀ ਜੇ, ਬਸ ਗਈ ਜੇ, ਬਸ ਬਸ ਬਸ
ਇਹ 3 2 1, ਤੇ ਚੀਕਾਂ ਮਾਰਨੀਆਂ ਸਟਾਰਟ ਰੱਖੋ ਬਾ। ਇਹ ਹੋ ਗਿਆ ਯੇ ਯਾਰ, ਵਿਖਾ ਕੇ ਵਿਚਾਰੇ।
ਗਈ। ਆ ਬੋਈ ਆ ਕਿਤੇ 1.5 ਘੰਟੇ ਬਾਅਦ ਇਹਨੇ ਇੱਕ ਗੁੱਡਾ ਵੱਢਿਆ ਨਾ ਜਾ ਕੇ ਉਹਦਾ।
ਤੂੰ ਹੁਣ ਪਾਏਗਾ ਪੇਚਾ ਕਿ ਤੂੰ ਵੀ ਏਦਾਂ ਹੀ ਕਰਨਾ ਆ?
ਮੈਂ ਪਾਉਣ ਲੱਗਾ ਇੱਧਰ ਹੀ।
ਆਹ ਇੱਧਰ ਕੱਲਾ ਹੀ ਭੁੜਕੀ ਜਾਣ ਡਿਆ, ਨਾ ਕਿਸੇ ਦੇ ਲਾਗੇ ਜਾਂਦਾ ਨਾ ਕੋਹ।
ਏਦਾਂ ਕਰ, ਇਹਨੂੰ ਘੁਮਾ ਕੇ ਥੱਲੇ ਨੂੰ ਲਿਆ।
ਓ ਮਾਈ ਗੋਡ, ਨਜ਼ਾਰੇ ਵੱਜੇ ਪਏ ਆ।
ਉੱਤੇ ਡੋਰ ਦਾ ਰੰਗ ਹੀ ਬਹੁਤ ਲੱਗਦਾ ਯਾਰ। ਪੂਰੇ ਪੂਰੇ।
ਗੁੱਡੀ ਗੁੱਡੀ ਹੋਈ ਆ।
ਹਵਾ ਕਿਤੇ ਉਧਰ ਦੀ ਹੋਈ ਨਾ ਮਾੜੀ ਨੁੱਕਰ ਦੀ, ਫੇਰ ਮਜ਼ਾ ਆਈ।
ਗੱਟੂ ਟੁੱਟਿਆ, ਕਿੰਨੀ ਆਵਾਜ਼ ਆਈ ਓਏ।
ਤੇ ਚਾਈਨਾ ਡੋਰ ਨਾਲ ਇਹੀ ਨੁਕਸਾਨ ਹੈ, ਇਸੇ ਲਈ ਵੀਰੇ ਕਹਿੰਦੇ ਆ ਚਾਈਨਾ ਡੋਰ।
ਯਾਰ ਜਿੱਦਾਂ ਭਾਈ ਅਸੀਂ ਪਿੰਡਾਂ 'ਚ ਵਧਾਉਂਦੇ ਆ ਨਾ, ਪਿੰਡਾਂ 'ਚ ਨਹੀਂ ਏਡਾ ਚੱਕਰ ਪੈਂਦਾ, ਸਾਡੇ ਗਾੜੀ
ਤਾਂ ਹੀ ਧਾਗੇ ਲਈ ਡੋਰ ਰੱਖੀ ਐ। ਹਾਂਜੀ ਭਾਈ।
ਹੁਣ ਕਈਆਂ ਨੇ ਕਹਿਣਾ ਤੁਹਾਡੇ ਕੋਲ ਚਾਈਨਾ ਡੋਰ ਆ।
ਪੈਲੀਆਂ ਵਾ।
ਅੱਜ ਡੋਰ ਵਿਖਾਈ ਵੀਰ, ਆ ਵੇਖ ਲੋ, ਕੋਟਨ ਮਾਝਾ ਆ, ਕੋਟਨ
ਕੋਟਨ ਮਾਝਾ, ਕੋਟਨ ਮਾਝਾ
ਵੀਰ ਸਰਾਸਰ ਝੂਠ ਮਾਰਦੇ ਜੇ ਗੱਟੂ ਜੇ ਉਹ ਵੇਖ ਲੋ ਥੱਲੇ।
ਮਾਝਾ ਆ,
100% ਸ਼ੋਰ ਭਾਈ।
ਭਾਈ ਇਹ ਨਹੀਂ ਗੱਪਾਂ ਕਿਉਂ ਮਾਰਦੇ ਤੁਸੀਂ
ਕੋਟਨ ਭਰਾਵਾ, ਇੰਡੀਅਨ
ਭਾਜੀ
ਹੈ?
ਕੋਟਨ ਮਾਝਾ ਆ। ਸ਼ਕਤੀ
ਦੂਜਾ ਵਾ ਬਲੈਕ ਪੈਂਥਰ।
ਭਾਜੀ ਦਾ ਕੀ ਹੈ, ਮੇਰੀ ਗੱਲ ਸੁਣੋ, ਚੱਕ
ਸ਼ਕਤੀ ਆ, ਸ਼ਕਤੀ ਉੱਤੇ ਬੈਨ ਨਹੀਂ ਹੈਗਾ। ਕੋਟਨ ਮਾਝਾ ਆ, ਸ਼ਕਤੀ ਕੋਟਨ ਮਾਝਾ।
ਵਿਖਾਓ।
ਭਾਜੀ 100% ਸ਼ੋਰ।
ਮੇਰੀ ਗੱਲ ਸੁਣੋ, ਗੱਟੂ ਦਾ ਚੱਕਰ ਦਾ ਕੀ ਆ, ਜਿੱਦਾਂ ਤੁਸੀਂ ਸ਼ਹਿਰ 'ਚ ਗੁੱਡੇ ਵਧਾਉਂਦੇ ਜੇ ਨਾ, ਡੋਰ ਤੋੜ ਕੇ ਛੱਡਿਆ ਨਾ ਕਰੋ, ਉਹਨੂੰ ਖਿੱਚ ਲਿਆ ਕਰੋ।
ਤੇ ਆਪਾਂ ਖਿੱਚਦੇ ਆ, ਆਪਾਂ ਸਾਦੀ ਡੋਰ ਵੀ ਖਿੱਚਦੇ ਆ, ਚਾਈਨੀਜ਼ ਡੋਰ ਵੀ ਖਿੱਚ ਲੈਂਦੇ ਆ।
ਹਾਂ, ਤੇ ਹੁਣ ਸਾਡੇ ਪਿੰਡਾਂ 'ਚ ਚੱਲ ਜਾਂਦਾ, ਪਿੰਡਾਂ 'ਚ ਇਹ ਆ ਵੀ ਕੋਈ ਨਾ ਆਉਣ ਜਾਣ ਹੈ ਨਹੀਂ ਆ ਲੋਕਾਂ ਦਾ, ਪਰ ਇੱਥੇ ਸ਼ਹਿਰਾਂ 'ਚ ਬਹੁਤ ਔਖਾ ਯਾਰ।
ਉੱਤੇ ਭਾਜੀ ਉਹ ਆ ਗਿਆ ਜੇ।
ਮੈਂ ਆਪ ਦੋ ਤਿੰਨ ਵਾਰੀ ਬਚਿਆ, ਡੋਰ ਇੰਨੀ ਲਮਕੀ ਕਿਤੇ ਤਾਰਾਂ ਨਾਲ। ਇੱਕ ਪੇਚਾ ਹੋਰ
ਆਓ ਖਾਈ ਪੇਚਾ ਓਏ।
ਪੈ ਗਿਆ ਪੇਚਾ।
ਤੇਰਾ ਪੇਚਾ ਵਿਖਾਵਾਂ, ਲੈ ਫਿਰ ਖਿੱਚੀ ਖੁੱਚੀ ਫੇਰ ਇਹ ਇੱਧਰ ਸੱਤੇ ਦੀ ਖਿੱਚੀ ਆ ਆ ਆ ਏ ਏ ਏ ਏ ਏ।
ਚਲੋ, ਦੋ ਦੋ ਪੇਚੇ ਪੈ ਗਏ। ਇੱਕ ਪਾਸੇ ਸੌਰਵ ਦਾ ਇੱਧਰ ਪਿਆ ਵਾ, ਸੱਤੇ ਦਾ ਆ ਪਿਆ। ਇਹ ਪਹਿਲਾਂ ਮੈਨੂੰ ਲੱਗਦਾ ਸੱਤਾ ਵੱਢੂਗਾ। ਸੱਤੇ ਦਾ ਪਿਆ ਪੁਆ ਹੈ ਨਹੀਂ ਪੇਚਾ, ਉਹ ਐਵੇਂ ਕਰੀ ਜਾਂਦਾ ਸੀ। ਇਹ ਆ ਚੱਲਾ ਹੀ ਪਹਿਲਾਂ ਤੇ।
ਚੱਲ ਸੱਤੇ, ਚੱਲ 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 ਸੱਤੇ, ਲਾ ਦੇ ਵੈਸਲੀਨ ਲਾ ਦੇ।
ਇਹ ਸੱਤੇ ਦਾ ਵਿਖਾ ਦਿੰਨੇ ਯਾਰ ਪਹਿਲਾਂ ਤੁਹਾਨੂੰ।
ਚੱਲ ਇੱਕ ਗਿਆ ਫਿਰ।
ਹੋ ਗਿਆ ਇੱਕ ਵੜਤਾ।
ਇੱਕ ਗਿਆ ਜੇ। ਆ ਬੋਇਓ,
ਚੱਲ ਤੂੰ ਕੀ ਕਹਿਣਾ ਹੈ ਸੌਰਵ?
ਉਹ ਲੈ
ਆ ਗਿਆ ਈ ਉਹ।
ਆ ਬੋਇਓ,
ਏਦਾਂ ਹੀ ਕਹਿੰਦੇ ਹੁੰਦੇ ਸੀ।
ਇਹਦੀ ਤਾਂ ਰਾਮ ਪਿਆਰੀ ਬੜੇ ਠੁਮਕੇ ਮਾਰਦੀ ਆ।
ਲਓ ਮਿੱਤਰੋ, ਹੁਣ ਸਪੈਸ਼ਲ ਬੰਦੇ ਆ ਗਏ ਨੇ ਇੱਧਰ, ਸਪੈਸ਼ਲ ਗੁੱਡੀ ਉਡਾਉਣ।
ਓ ਸੋਨੂ ਭਾ, ਕਿੱਧਰ ਫਿਰਨ ਡਿਆ? ਵਧੀਆ, ਤੂੰ ਦੱਸ।
ਉਹ ਗੱਟੂ ਹੀ ਸਿੱਧਾ ਰੱਖ ਦੋ ਗਰੀਬ ਦਾ।
ਗੁੱਡਾ ਡਾ।
ਚੱਲ।
ਉਹ ਮੇਰਾ ਮੂੰਹ ਨਾ ਮਾਰਦੀ ਇੱਧਰ।
ਛੱਡ ਜਾ ਤੂੰ ਨਾ, ਗੱਟੂ ਸਿੱਧਾ ਕਰੇ ਯਾਰ।
ਲਓ ਵੀ ਮਿੱਤਰੋ, ਯਾਰ ਹੁਣੇ ਡਾਲ ਲੱਗੇ ਪੀਲੇ ਰੰਗ ਦਾ ਗੁੱਡਾ, ਪੂਰਾ ਘੈਂਟ ਸ਼ੁੱਧ।
ਮੱਖੀ।
ਲਾਉਣਾ ਹੀ ਪੇਚਾ?
ਲਾਲਾ।
ਵੇਖ ਲਾ।
ਤੂੰ ਲਾਲਾ।
ਨਹੀਂ ਨਹੀਂ, ਤੁਸੀਂ ਆਪੋ ਚ ਨਾ ਲਾਇਓ ਵਿੱਚ।
ਵੇਖ ਲਾ।
ਵੇਖ ਲਾ।
ਵੇਖ ਲਾ।
ਲਾ ਲਈਏ ਪੇਚਾ?
ਵੇਖ ਲਾ, ਸ਼ਰਮਾ ਵੈਸ Official Rahul ਬਟਾਲਾ ਪ੍ਰਮੋਸ਼ਨ ਵੈਸ।
ਉਹ ਵੇਖ ਲਾ, ਸਾਰੇ ਕਹਿੰਦੇ ਲਾ ਲਓ ਤੇ ਚੱਲ
ਓ
ਚਲੋ।
ਜਾ ਥੱਲੇ।
ਆ ਗਏ।
ਚੱਲ ਚੱਲ, ਥੱਲੇ ਲਾਈਏ ਪੇਚਾ।
ਰਾਈ ਦੇ ਚੀਕਾਂ ਹੀ ਮਾਰਦਾ ਹੁਣ ਵੀ ਚੀਕਾਂ ਮਾਰਦੇ।
ਚੱਲ, ਇੱਥੋਂ ਇੱਥੋਂ ਹੀ।
ਇੱਧਰ ਪੇਚਾ, ਇੱਧਰ ਪੇਚਾ ਕਿੱਦਾਂ ਵਾ?
ਨਹੀਂ, ਮੱਛਲੀ ਨਾਲ ਲਾਈਏ ਪੇਚਾ, ਮੱਛਲੀ ਨਾਲ।
ਰੋਕ ਕੇ ਲੈ ਜਾਣਾ ਨਾਲ, ਇਹਨੂੰ ਦੱਸ ਦੇ।
ਅੱਛਾ।
ਅਫਸਰ, ਲਾਉਣਾ ਪੇਚਾ?
ਲਾ।
ਉਹ ਜਾ ਕੇ ਪੁੱਛ ਲੈਣਾ।
ਹਵਾ ਤੁਹਾਡੇ ਕੋਲ ਚੱਲਣੀ ਨਹੀਂ, ਪੇਚਾ ਦੀ ਕਿਹਦੇ ਨਾਲ ਲਾਉਣਾ ਵਾ?
ਇਹਨੂੰ ਦੱਸ ਦੋ, ਰੋਕ ਕੇ ਲੈ ਜਾਣਾ ਸੀ।
ਪੇਚਾ ਲਾਉਣਾ ਤੁਹਾਡੇ ਨਾਲ।
ਲਾ ਲਾ।
ਹੈ? ਜੇ ਤੇਰੀ ਬੋ ਹੋ ਗਈ ਤੇ ਫੇਰ?
ਲਾ ਲਾ। ਫੇਰ ਕੀ ਬੋ ਹੋ ਗਈ ਤੇ ਫਿਰ ਫੜ ਲਿਆ।
ਫਿਰ ਥੱਲੇ ਚੱਲ ਜਾਂਗੇ।
ਫਿਰ ਥੱਲੇ ਚੱਲ ਜਾਗੇ, ਫਿਰ ਕੀ ਆ? ਫਿਰ ਮੈਂ ਹੈਗਾ ਇੱਧਰ, ਕੋਈ ਟੈਨਸ਼ਨ ਨਹੀਂ ਲੈਣੀ।
ਜੇ ਮੈਂ ਹਾਰ ਗਿਆ, ਮੈਂ ਚੈਨਲ ਦੇ ਦੂੰ ਆਪਣਾ।
ਨਹੀਂ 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 ਨਹੀਂ, ਇਹ ਕੁਛ ਨਹੀਂ, ਇਹ ਕੁਛ ਨਹੀਂ, ਇਹ ਕੁਛ ਨਹੀਂ।
ਆਪਣਾ ਟੀਟੂ ਕਿੱਥੇ ਆ?
ਟੀਟੂ ਦੇ ਢਿੱਡ 'ਚ ਆ।
ਓਏ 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 ਭਰਾਵਾ, ਤੂੰ ਇੱਥੇ ਸ਼ਹੀਦ ਹੀ ਹੋ ਗਿਆ ਛੋਟੂ ਤੂੰ ਵੀ ਜਾ।
ਓਏ ਓਏ ਓਏ,
ਲੋ ਮਿੱਤਰੋ, ਇੱਧਰ ਆ, ਜੇ ਇੱਕ ਪੇਚਾ ਹੁਣੀ ਪਾਇਆ ਤੇ ਹਜ਼ਾਰ ਉਹਨਾਂ ਦੇ ਗੱਟੂ ਮੁੱਕ ਗਿਆ।
ਨਨੂ ਖਿੱਚੀ ਨੇ ਮਾਰੀ ਓਏ।
ਵੇਖ ਲੋ।
ਹਲੋ।
ਆ ਲੋ ਜੀ, ਆ ਵੇਖ ਲੋ ਸ਼ਰਮੇ ਇੰਨੀ ਗਰੀਬੀ ਆ ਗਈ ਇਹਨਾਂ ਦੇ।
ਹਲੋ, ਗੱਟੂ ਵੀ ਅੱਧਾ ਨਿਕਲਿਆ ਇੰਨਾ ਕੀ।
ਆਹ ਹਾਲ ਆ ਸਾਦੀ ਡੋਰ ਦਾ, ਦੇਖੋ।
ਸਾਦੀ ਡੋਰ ਦਾ।
ਏਦਾਂ ਪਾਉਣਾ ਪੈਣਾ।
ਆਹ ਹਾਲ ਜੇ ਸਾਦੀ ਡੋਰ ਦਾ, ਇੱਧਰ ਦੇਖੋ ਇੱਧਰ।
ਹੁਣ ਮੇਰੀ ਵੱਢੀ ਗਈ ਤੇ ਮੈਨੂੰ ਕੋਈ ਕਹਿਣਾ ਨਹੀਂ ਤੁਸੀਂ, ਠੀਕ ਆ?
ਇਹਨੂੰ ਕਿਹਾ ਆ ਹੁਣ ਇੱਧਰ ਨੂੰ ਬੜਾ ਭੱਜਾ ਜਾਂਦਾ ਹੁਣ ਉਹਨੂੰ।
ਇਹਦੇ ਨਾਲ ਪਾਉਣਾ ਉਤਲੇ ਨਾਲ।
ਚੱਲ ਨੂੰ ਚੱਲ ਚੱਲ ਢਿੱਲੇ ਇੱਧਰ ਲੈ ਆ, ਇੱਧਰ ਲੈ ਆ।
ਵੇ ਜਾਂਦਾ ਮੱਛਾ ਵੇ ਇਧਰ ਝੋਕ ਸ਼ੇਰਾ, ਝੋਕ ਚੈੱਕ ਕਰ ਦੂੰ। ਇਹਨੂੰ ਆਂਦੇ ਅਸਲੀ ਗੁੱਡੀ।
ਰਹਿਣ ਦੇ, ਰਹਿਣ ਦੇ, ਰਹਿਣ ਦੇ, ਡਾਲਾ ਪਹਿਲਾਂ।
ਮੈਂ ਉਹੀ ਮੈਂ ਗਿਆ ਆ ਤਰਸਾ ਤਰਸਾ ਕੇ ਪੇਚਾ ਲਾਉਣਾ ਮੈਂ ਤਰਸਾ।
ਸਟਾਰ ਸਾਹਿਬ ਦਾ ਗੁੱਡਾ ਵੇਖ ਤੂੰ ਇੱਧਰ ਵੇਖ, ਜਾਂਦਾ ਨਹੀਂ। ਕਿੱਥੇ ਕੁ ਲੈ ਜਾਏਗਾ?
ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਨਹੀਂ ਫਾਇਦਾ ਹੈਗਾ।
ਘਰੇ ਵਾੜ ਦਾਂਗੇ ਅਸੀਂ। ਵੇਖ ਤੂੰ, ਘਰੇ ਵਾੜ ਦਾਂਗੇ।
ਡਾਲ ਹੀ ਲਿਆ। ਉਹ ਬੱਟੀ ਨੇ ਕੈਮਰਾ ਥੱਲੇ ਰੱਖਿਆ ਈ। ਉਹ
ਵੇ ਤੂੰ ਮੱਠੀ ਮੇਰੇ ਵੱਲ ਵੀ ਮਾਰ।
ਗੁੱਡਾ ਕਿੱਥੇ ਰਹਿ ਗਿਆ ਤੇ ਕੈਮਰਾ ਥੱਲੇ ਰੱਖਿਆ ਈ।
ਖਿੱਚੀ ਵਜੇ ਲੱਗੀ, ਖਿੱਚੀ
ਉਹ ਪਾ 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 ਬੱਚਾ।
ਮਾਰ ਲੈ ਤੇ ਖਿੱਚੀ ਮਾਰ ਲੈਣ ਦੇ ਇਹਨੂੰ। ਪਾ ਇਹਨੂੰ ਕਹਿ ਪਾ, ਇਹ ਡਰਨ ਕਿਉਂ ਡਿਆ ਤੇਰੇ ਕੋ?
ਲੈ ਖਿੱਚ ਕੇ ਥੱਲੇ ਨੂੰ ਮਰਾਣਾ ਝੋਂਕੇ ਦੀ।
ਲੱਗਾ ਈ।
ਝੋਕ ਵੱਜਣ ਨਹੀਂ ਡਈ, ਢਿੱਲ ਚ ਮੰਗਣ ਡਿਆ ਪੂਰੀ।
ਲੈ ਉਹਨੇ ਕੋਠੇ ਗੁੱਡਾ ਸੁੱਟ ਲਿਆ ਈ।
ਏ ਏ ਏ
A B
ਆ ਗਿਆ ਈ।
ਨਹੀਂ, ਆਹੋ।
ਆ ਗਿਆ, ਆ ਗਿਆ, ਆ ਗਿਆ।
ਵੇਖੀ ਵੇਖੀ, ਮੈਂ ਇਹਨੂੰ ਸ਼ੋਅ ਕੀਤਾ, ਮੈਂ ਗਿਆ ਉਹ ਚੀਕਾਂ ਮਾਰਦੇ ਵੇਖੀ, ਉਹਨਾਂ ਨੇ ਸਾਹ ਚੁੱਕ ਲਿਆ ਤੇ ਵੇਖੀ ਫੇਰ ਮੈਂ ਕਿੱਧਰ।
ਅੰਸਰ ਨੇ ਵੱਟ ਵੱਟ ਸੁਣਕੇ ਮਾਰਨੀ, ਤੂੰ ਵੀ ਸੁਣਕੇ ਮਾਰੀ ਜਾਈ ਵੱਟ।
ਮਾਰ ਮਾਰ ਮਾਮਾ, ਛਣਕੇ ਮਾਰ, ਛਣਕ।
ਉਹਨਾਂ ਨੂੰ ਓਏ।
ਆ ਗਈ ਏ।
ਇੰਨੀ ਕਿਤੇ ਬਣਦੀ ਆ, ਇੰਨੀ ਕਿਤੇ ਬਣਦੀ ਆ। ਤੈਨੂੰ ਪਤਾ ਪਿੰਡਾਂ ਵਾਲੇ ਹੁੰਨੇ ਆ, ਕਦੀ ਕਦੀ ਵਢਾ ਵੀ ਲੈਨੇ ਆ।
ਪਾਵਰਮੈਨ। ਪਾਵਰਮੈਨ।
ਮਿੱਤਰੋ, ਟਾਈਮ ਹੋ ਗਿਆ ਵਾ ਸ਼ਾਮ ਦੇ 5:30 ਵੱਜ ਗਏ ਤੇ ਜਨਤਾ ਵੇਖ ਲਓ ਅਜੇ ਵੀ ਕੋਠਿਆਂ ਤੇ ਜੇ ਆ ਚੈੱਕ ਕਰੋ। ਸਭ ਇੱਧਰ ਕੋਠਿਆਂ ਤੇ ਚੜੇ ਹੋਏ ਆ ਤੇ ਗੁੱਡੀ ਪੂਰੀ ਉੱਡਣ ਡਈ ਜੇ ਅਜੇ ਵੀ।
ਯੈਸ ਪਲੱਸ।
ਅੱਛਾ।
ਪੂਰੀ ਇੱਧਰ ਨੇਰ ਵੱਜੇ ਪਏ ਆ।
ਅੱਛਾ।
ਤੇ ਆ ਇੱਧਰ ਅੱਧੇ ਕੁ ਮਰੀਜ਼ ਸਾਡੇ ਆ ਵੀ ਨਹੀਂ ਉਤਰਨ ਦੇ ਥੱਲੇ। ਇਹਨਾਂ ਨੂੰ ਕਦੇ ਉਹਦਾ ਕਹਿਣ ਡਿਆ ਵੀ ਚੱਲੀਏ। ਜਿੱਦਾਂ ਪੰਛੀ ਨਹੀਂ ਉੱਡਦੇ ਹੁੰਦੇ ਡਾਰ ਬਣਾ ਕੇ, ਉਦਾਂ ਗੁੱਡੇ ਡੇ ਉੱਡਣ। ਤੇ ਆਪਣਾ ਗੁੱਡਾ ਇੱਧਰ ਲੱਗਾ ਉੱਪਰ। ਵੇਖੋ ਹੁਣ ਪੇਚਾ ਪੈਂਦਾ ਕਿ ਨਹੀਂ। ਜਦੋਂ ਬਸ ਆ ਗੁੱਡੀਆਂ ਵੱਢੀਆਂ ਗਈਆਂ ਉਦੋਂ ਟਾਈ ਟਾਈ ਫਿਸ਼ ਆ ਹੈਗਾ ਆਪਣਾ। ਉਹ ਗ੍ਰੀਨ ਜੇ ਨਾ ਪਿਆ ਭਾਜੀ।
ਉਸਤਾਦ ਜੀ, ਪਰੇ ਕਰੋ,
ਹਾਂ।
ਸੱਤੇ ਆਪਣੀ ਪਰੇ ਕਰੀ ਸੱਤੇ।
ਰੁਕ ਜਾ, ਪਰੇ ਕਰੋ, ਰੁਕ ਜਾ, ਮੈਂ ਖਿੱਚੀ ਮਾਰਦਾ ਫਿਰ।
ਇੱਕ ਤੇ ਤੁਹਾਡੇ ਆਪਣੇ ਨੀ ਗੁੱਡੇ ਮਾਰ ਗੁਰੂ, ਇੱਕ ਕੋਠੇ ਤੋਂ ਤਿੰਨ ਜਣੇ ਤੇ ਤੁਸੀਂ ਡਾ ਕੇ ਬੈਠੇ ਜੇ।
ਹੋ ਹੋ ਨਾ ਜਾਣਦੇ ਗੁੱਸੇ ਨੇ ਤੂੰ।
ਰਹਿਣ ਦੇ, ਰਹਿਣ ਦੇ, ਕਦੋਂ ਤੂੰ ਨਾ ਮਾਰੀ।
ਵਕਤ ਹੀ ਪਿਆ ਸਾਰਿਆਂ ਨੂੰ।
ਨਹੀਂ ਆ ਡੋਰ ਦਿਆ ਵੇ ਗੁੱਲੀ।
ਆਪਣਾ ਗੁੱਡਾ ਠਾਂ ਹੀ ਨਹੀਂ ਹੁੰਦਾ, ਘੁੰਮਦਾ ਹੀ ਨਹੀਂ ਹੈ ਯਾਰ ਜਮਾਂ ਵੀ। ਗੌਤਮ ਭਾਜੀ ਵੱਡੋ ਇੱਕ ਹੋਰ, ਪਤਾ ਲੱਗ ਜੇ ਤੁਹਾਡੀ ਆਈ ਤੁਹਾਡੀ ਪਾਵਰ ਦਾ।
ਆ ਗਏ ਆ ਗਏ ਆ ਗਏ ਆ ਗਏ, ਇਹਨੂੰ ਕਹਿੰਦੇ ਇਹਨੂੰ।
ਚਲੋ ਵੇਖਿਓ ਹੁਣ ਤੁਸੀਂ ਮੁੰਡੇ ਦੀ ਖਿੱਚੀ ਚੈੱਕ ਕਰਿਓ। ਆਏ ਆਏ ਵੀ ਜਿੱਦਾਂ ਨੇ ਕੋਠੇ ਤੋਂ ਛਾਲ ਮਾਰ, ਸਟਾਈਲ ਵੇਖ ਲਾਉਂਦਾ ਤੂੰ। ਓ ਹੋ ਹੋ ਹੋ, ਸਟਾਈਲ ਤੇ ਵੇਖ ਸ਼ਰਮਾ।
ਮੇਰੀ ਗੱਲ ਸੁਣ ਲਾ, ਆ ਤੈਨੂੰ ਖਿੱਚੀ ਮਾਰਨ ਦੀ ਤੂੰ ਇਹਨੂੰ ਤੂੰ ਮਾਰਦਾ ਚੰਗਾ ਰਹੇਗਾ।
ਆ ਚੱਲਾ ਜੀ ਬਾਬਿਓ,
ਮੈਂ ਤੈਨੂੰ ਕਹਿਣ ਡਿਆ ਵੱਜ ਜਾਣੀ, ਤੈਨੂੰ ਕਿਹਾ ਨਾ ਅੱਗੇ ਸੋਰਨ ਨੂੰ ਵੀ ਅੰਦਰ ਵੱਜੀ ਆ।
ਆਉਣ ਡਿਆ ਤੇਰੇ ਹੱਥਾਂ ਵੱਲ ਆਉਣ ਡਿਆ ਵੀਰੇ।
ਕੰਨੀਆਂ ਪਾ ਕੇ ਖਿੱਚ ਗਿਆ ਮੈਨੂੰ।
ਮਾਰ ਲੈਂਦੇ, ਵਢਾ ਲਾ ਫਿਰ ਇੰਦਾ ਹੀ ਤੋੜ ਕੇ ਛੱਡ ਦੇ ਹੁੰਦਾ ਹੀ।
ਚੱਲ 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 ਚੱਲ, ਆ ਗਿਆ ਜੀ ਖਿੱਚੀ ਫੇਰਨ। ਇਹ ਗੌਤਮ ਭਾ ਨੂੰ ਖਿੱਚੀ ਫੇਰਨ ਆ ਗਏ ਨੇ ਲੋਕ।
ਛਣੱਕੇ ਮਾਰ ਜੋਰ ਦੀ, ਛਣੱਕੇ ਮਾਰ, ਛਣੱਕੇ ਮਾਰ।
ਉਹ ਢਿੱਲ ਨਾ, ਢਿੱਲ ਨਾ ਜਾਂਦਾ।
ਇਹ ਆ ਬੋਝ ਗਈ ਆ।
ਉਹ ਮਮਾ ਢਿੱਲ ਦੇਤੀ ਇਹਨੇ ਐਵੇਂ।
ਗਿਆ ਨਾ।
ਛੱਟੀ ਨਹੀਂ ਆ।
ਆ ਥੂ ਕੋ ਸਾਹਿਬ, ਆ ਥੂ ਕੋ ਸਾਹਿਬ ਆ ਜਾਂਦੀ ਜੇ।
ਫੜਾਓ ਇੱਧਰ ਲਿਆਓ। ਆ ਤੇ ਸੱਤੇ ਫਿਰ ਦੁਸ਼ਮਣੀ ਪਾਉਣ ਦਾ ਕੰਮ ਕਰਦੇ, ਇਹ ਨਾ ਹੋਏ ਕਿ ਆਪਾਂ ਜਦੋਂ ਗੁੱਡੀ ਡਾਈਏ ਫਿਰ ਇਹਨਾਂ ਨੂੰ ਗੁੱਡੀ ਨਾ ਡਾਂ ਦਈਏ ਤੇ ਤੇਰੇ ਆਪਣੇ ਬੰਦੇ ਉਹਨਾਂ ਨੂੰ ਥੋੜਾ ਸਮਝਾ ਕੇ ਤੇ ਸਾਡੇ ਬੰਦੇ ਕੋਲ ਕਹਿ ਦੋਗੇ ਤੇ
ਆਪਾਂ ਸਗੋਂ ਅਜੇ ਖਿੱਚੀਆਂ ਘੱਟ ਮਾਰਦੇ ਈ। ਤੇ ਆਪਣਾ ਗੁੱਡਾ ਲੱਗਾ ਜੀ ਇੱਧਰ, ਇਹ ਨਹੀਂ ਵੱਢਿਆ ਜਾਂਦਾ।
ਨਹੀਂ ਯਾਰ, ਮੇਰੀ ਗੱਲ ਸੁਣ।
ਤੈਨੂੰ ਸੋਹਣੀ ਵੱਡੀ ਸ਼ੇਰਾਂ ਵਾਲੀ ਮਾਤਾ
ਆਏ ਲਟੇਰੇ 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 ਵੀਰ, ਨਾ ਫੜੀ ਯਾਰ, ਨਾ ਫੜ ਯਾਰ। ਪਤੰਗ ਫੜ ਕੇ ਲੈ ਗਿਆ ਜੀ ਮੁੰਡਾ।
ਚੱਲ ਜੋ ਮੁੜਦੇ ਪੈਰੀ ਉੱਤੇ।
ਇਹ ਤੇ ਮਾੜਾ ਹੋ ਗਿਆ ਭਾਈ ਫਿਰ।
ਚਲੋ ਚਲੋ, ਮੁੜਦੇ ਪੈਰੀ ਉੱਤੇ।
ਉਹ ਨਹੀਂ ਵੀਰ ਕਰਨ ਲੱਗਾ ਧਾਨ ਹੋਵੇ।
ਉਹ ਮੰਗਤੇ ਹੋ, ਮੰਗਤੇ ਹੋ, ਬਸ ਕਰੋ, ਮੰਗਤੇ ਹੋ, ਬਸ ਕਰੋ। ਨਹੀਂ ਦੇਣਾ ਉਹਨਾਂ, ਨਹੀਂ ਦੇਣਾ।
ਮੈਂ ਲੈਣਾ ਲੈਣਾ ਆ।
ਚਲੋ ਮੰਗੋ।
ਪੰਪ ਬੜਾ ਦਿੰਦਾ ਈ ਵੇਲਾ।
ਆ ਦੇਤਾ ਨੇ ਇਹਨੂੰ।
ਤੂੰ ਲੈਣਾ ਵਾ?
ਲਓ ਬਾਬੇ, ਉਹ ਲਾਸਟ ਪੇਚਾ ਵੇਖਣਾ ਇਹਨਾਂ ਦਾ, ਇਹ ਤੇ ਹਟਣ ਹੀ ਨਹੀਂ ਡਏ ਹੈਗੇ। ਆ ਫੇਰ ਗੁੱਡਾ ਚੜਾਤਾ ਇਹਨਾਂ ਨੇ ਇੱਕ ਇਹਨੂੰ ਫੇਰ। ਓਏ ਆਪਸ ਚ ਪੇਚਾ ਵੇਖ ਲਈਏ, ਤੁਹਾਡੇ ਚ ਕੀ ਚ ਪਾਵਰ ਆ ਜ਼ਿਆਦਾ।
ਆ ਤੁਸੀਂ ਆਪੇ ਗੁੱਡੇ ਵਡਾਈਆਂ।
ਮਮਾ ਡੋਰੀ ਮੋਗੀ,
ਚਲੋ ਗਾਂਹ ਵੇਖ ਲੈਨੇ ਅੱਜ।
ਡੋਰੀ ਮੋਗੀ।
ਚਲੋ ਓਏ ਬੜੇ ਮੀਆਂ ਵੇ ਛੋਟੇ ਮੀਆਂ, ਚਲੋ ਓਏ ਚੱਲ ਓਏ।
ਪੈਣ ਲੱਗਾ ਈ ਹੁਣ ਚਿੱਟੇ ਨਾਲ ਫੇਰ ਤੋਂ।
ਨਹੀਂ, ਆਪਸ ਚ, ਆਪਸ ਚ।
ਨਹੀਂ ਨਹੀਂ, ਉਹ ਚਿੱਟੇ ਨਾਲ ਪੈ ਗਿਆ
ਚੱਲ ਪਹਿਲਾਂ ਆਪਸ
ਡੋਰੀ ਨਹੀਂ, ਮੈਂ ਪੇਚਾ ਕੀ ਪਾਵਾਂ?
ਹੈ।
ਡੋਰੀ ਨਹੀਂ ਆ।
ਤਾਂ ਹੀ ਮੈਂ ਤੁਹਾਨੂੰ ਕਹਿਣ ਡਿਆ ਆਪਸ ਚ ਪਾ ਲਓ ਯਾਰ। ਚਲੋ ਓਏ ਆਪਸ ਚ
ਉਹ ਮਗਰ ਯਾਰ ਡੋਰ ਦੂਜੀ ਬੰਨ ਦੋ।
ਪਿੱਛੇ ਪੈ ਗਿਆ, ਪਿੱਛੇ ਪੈ
ਯਾਰ, ਆਪਸ ਚ ਪਾਉਂਦੇ ਇਹਨਾਂ ਨੂੰ।
ਪਿੱਛੇ ਓਏ ਆ ਪਛ ਕੇ ਉਧਰ ਪੇਚਾ ਪੈ ਗਿਆ ਉਹਦਾ ਚਿੱਟੇ ਨਾਲ।
ਪਿੱਛੇ ਪਿਆ ਆਈ, ਪਿੱਛੇ ਪਿਆ ਆਈ।
ਇਹ ਉਹ ਉਹਦੇ ਪੇਚਾ ਪੈ ਗਿਆ।
ਪੈ ਗਿਆ ਵਾ। ਚਲੋ ਬਾਬੇ, ਇੱਧਰ ਡੋਰ ਵੀ ਮੁੱਕ ਗਈ ਜੇ।
ਗੱਟੂ ਵੀ ਮੁੱਕ ਗਿਆ ਇੱਧਰ।
ਮੈਂ ਛੱਡ ਦੇਣਾ ਨਾ ਤੇ।
ਗੱਟੂ ਮੁੱਕ ਗਿਆ।
ਤੁਮਕੇ ਮਾਰ ਤੁਮਕੇ।
ਹਾਏ ਆ ਬੋਝ
ਇਹ ਖਿੱਚੀ ਮਾਰਦੀ ਹੋ ਗਿਆ।
ਡੋਰੀ ਮੁੱਕ ਗਈ, ਮੈਂ ਕੀ ਕਰਨਾ ਏ?
ਆ ਗਈ ਜੇ।
ਲਓ ਵੀ ਮਿੱਤਰੋ, ਯਾਰ ਉਹਨਾਂ ਨੇ ਵਢਾ ਲਈ ਆ ਤੇ ਹੁਣ ਇੱਧਰ ਆ ਬੰਦਾ ਕਹਿੰਦਾ ਮੈਂ ਬਦਲਾ ਲਵਾਂਗਾ।
ਉਹ ਤੇ ਲਵੇੜ ਦੇਣਾ
ਵੇਖਦੇ ਆ ਕੀ ਕਰਦਾ ਵਾ ਇਹ, ਲੱਸੀ ਕਰਵਾਉਂਦਾ ਵਾ ਕਿ ਜਾਂ ਬਦਲਾ ਲੈਂਦਾ ਵਾ।
ਉਸਤਾਦ ਥੱਲੋਂ ਨਹੀਂ ਜਾਂਦੇ।
ਨਗਾ ਦੇ, ਨਗਾ ਦੇ, ਨਗਾ ਦੇ, ਨਗਾ ਦੇ।
ਮਰ ਗਿਆ, ਮਰ ਗਿਆ, ਮਰ ਗਿਆ। ਲਗਾ ਦੇ, ਕੀ ਕਰਨਾ ਸੌਰਵ, ਢਿੱਲ ਪਾ ਦੇਣਾ ਯਾਰ ਤੂੰ।
ਅੱਗੋਂ ਪੈ ਗਿਆ ਈ ਉਹ, ਅੱਗੋਂ ਪੈ ਗਿਆ ਮੇਰੇ ਹਿਸਾਬ ਨਾਲ, ਅੱਗੋਂ ਪੈ ਗਿਆ ਈ ਉਹ।
ਜੇ ਪੈ ਗਿਆ ਨਾ ਤੇ ਤੈਨੂੰ ਅੱਜ ਕਮੈਂਟਾਂ 'ਚ ਲਾਹਨਤਾਂ ਪਵਾਉਣੀਆਂ ਹੀ ਓ। ਤੂੰ ਗੁਰੂਆ ਮੰਨਦਾ ਹੀ ਕਿਸੇ ਦੀ ਨਹੀਂ ਆ।
ਲੈ ਕੰਪੀ ਕੰਪੀ ਲੈ ਲਓ।
ਏ ਏ ਏ
ਨਹੀਂ ਦੇ ਦੇ ਦੇ,
ਮਾਰ ਛਣਕੇ।
ਛਨੱਕੇ ਮਾਰ, ਵੱਟ ਵੱਟ ਕੇ ਛਨੱਕੇ।
ਵੱਟ ਵੱਟ ਮਾਰ, ਵੱਟ ਵੱਟ।
ਆ ਗਿਆ ਈ।
ਆ ਬੋਏ ਜੇ ਲੋ, ਹਮਾਰੇ ਬੰਦੇ ਨੇ ਬਦਲਾ ਲੈ ਲਿਆ ਹੈ।
ਬਸ ਓਏ ਬਸ। ਹੁਣ ਵਲੌਗ ਦੀ ਕਰੋ ਅਨਬਾਕਸਿੰਗ ਇੱਧਰ।
ਸੋ ਬਾਬਿਓ, ਇਸ ਦੇ ਨਾਲ ਅੱਜ ਦੇ ਵਲੋਗ ਦੀ ਸਮਾਪਤੀ ਕਰਦੇ ਹਾਂ। ਸੋ ਹੋਪ ਕਰਦੇ ਤੁਹਾਨੂੰ ਵਧੀਆ ਲੱਗਾ। ਵਧੀਆ ਲੱਗਾ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਨਹੀਂ ਨਹੀਂ ਵੀਰ, ਹਜੇ ਇੱਕ ਹੋਰ ਆਇਆ, ਇੱਕ ਹੋਰ ਆਇਆ।
ਮਿਲਦੇ ਆ ਤਾਂ ਨੈਕਸਟ ਵੀਡੀਓ ਦੇ ਨਾਲ। ਟਿਲ then take care, ਰੱਬ ਰਾਖਾ ਜੀ। ਚਲੋ ਜੀ।